ਆਪ ਤੁਸੀਂ ਦੇਖ ਰਹੇ ਹੋ YouTube channel E H back to Nature, ਤੇ ਅੱਜ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਅੱਜ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗਾ ਕਿ ਬ੍ਰੋਂਕਾਈਟਿਸ ਡਿਜ਼ੀਜ਼ ਜਿਹੜੀ ਹੈਗੀ ਉਹਦੇ ਬਾਰੇ 'ਚ। ਉਹਦੇ ਵਿੱਚ ਇਹ ਤਕਰੀਬਨ ਇਹ ਸਾਹ ਵਾਲੀ ਨਲੀ ਜਿਹੜੀ ਹੈਗੀ ਸਾਡੀ, ਉਹਦੇ ਵਿੱਚ ਇਨਫੈਕਸ਼ਨ ਹੋਣ ਦੇ ਨਾਲ ਸਵੈਲਿੰਗ ਹੋ ਜਾਂਦੀ ਹੈ। ਇਹ ਤਕਰੀਬਨ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਅਕਿਊਟ ਅਤੇ ਕ੍ਰੋਨਿਕ। ਅਕਿਊਟ ਜਿਹੜਾ ਕਿ ਇੱਕਦਮ ਜਲਦੀ ਕੋਈ ਬੜੀ ਬਹੁਤ ਤੇਜ਼ੀ ਦੇ ਨਾਲ ਅਟੈਕ ਹੁੰਦਾ ਹੈ, ਨਜ਼ਲਾ, ਜ਼ੁਕਾਮ, ਖਾਂਸੀ, ਬੁਖਾਰ ਹੋ ਜਾਂਦਾ ਹੈ, ਅਤੇ ਇਹ ਤਕਰੀਬਨ ਕਾਮਨ ਜਿਹਾ ਕੋਈ ਛੇ ਸੱਤ ਦਿਨ ਤੋਂ ਲੈ ਕੇ ਦਸ ਦਿਨ ਦੇ ਵਿੱਚ ਵਿੱਚ ਇਹ ਤਕਰੀਬਨ ਠੀਕ ਹੋ ਜਾਂਦਾ ਹੈ। ਅਤੇ ਕਰੋਨਿਕ ਬ੍ਰੋਂਕਾਈਟਿਸ ਦੇ ਵਿੱਚ ਨਜ਼ਲਾ, ਜ਼ੁਕਾਮ, ਜਿਹੜੀ ਖਾਂਸੀ ਬਹੁਤ ਲੰਬੀ ਦੇਰ ਚੱਲ ਜਾਂਦੀ ਹੈ, ਜਿਵੇਂ ਕਿ ਇਹ ਕਈ ਵਾਰੀ ਤਿੰਨ ਮਹੀਨਿਆਂ ਤੋਂ ਲੈ ਕੇ ਦੋ ਸਾਲ, ਡੇਢ ਦੋ ਸਾਲ ਤੱਕ ਇਹੋ ਜਿਹਾ ਹੈਗੀ ਆ ਇਹ ਖਾਂਸੀ ਬੰਦੇ ਨੂੰ ਤਕਰੀਬਨ ਇਹਦੀ ਇਹ ਖਾਂਸੀ ਆਉਂਦੀ ਰਹਿੰਦੀ ਹੈ। ਅਤੇ ਇਹਦੇ ਜਿਹੜੇ ਬ੍ਰੋਂਕਾਈਟਿਸ ਦੇ ਕਾਰਨ ਹਨ, ਮੌਸਮ ਦਾ ਬਦਲਣਾ, ਠੰਡ ਲੱਗ ਜਾਣੀ ਅਤੇ ਜਾਂ ਮਿੱਟੀ ਘੱਟਾ ਧੂੜ ਆਦਿ ਜਾਂ ਕਿਸੇ ਚੀਜ਼ ਤੋਂ ਇਹਨਾਂ ਤੋਂ ਐਲਰਜੀ ਹੋਣ ਦੇ ਨਾਲ ਸਾਡੀ ਜਿਹੜੀ ਕੋਈ ਨੱਕ ਦੀ ਅੰਦਰ ਦੀ ਝਿੱਲੀ ਹੈ ਔਰ ਕੰਨ ਅਤੇ ਗਲੇ ਤੱਕ ਇਹ ਜਿਹੜੀ ਝਿੱਲੀ ਹੈ, ਇਹਦੇ ਵਿੱਚ ਸਵੈਲਿੰਗ ਹੋ ਜਾਂਦੀ ਹੈ, ਇਨਫੈਕਸ਼ਨ ਹੋਣ ਦੇ ਨਾਲ ਸਵੈਲਿੰਗ ਹੋ ਜਾਂਦੀ ਹੈ। ਇਹਦੇ ਕਾਰਨ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿ ਮਿੱਟੀ ਘੱਟਾ ਧੂੜ, ਸਰਦੀ ਲੱਗ ਜਾਣੀ ਅਤੇ ਮੌਸਮ ਦਾ ਬਦਲਣਾ ਜਾਂ ਜ਼ਹਿਰੀਲੀਆਂ ਗੈਸਾਂ ਦਾ ਮਤਲਬ ਉਹਦੇ ਏਰੀਏ ਦੇ ਵਿੱਚ, ਉਸ ਜਗ੍ਹਾ ਦੇ ਵਿੱਚ ਕਿ ਜ਼ਹਿਰੀਲੀ ਗੈਸ ਚੜ੍ਹ ਜਾਣੀ ਜਾਂ ਤਕਰੀਬਨ ਅਸੀਂ ਕਹਿ ਸਕਦੇ ਹਾਂ ਜ਼ਿਆਦਾ ਸਿਰਗ ਸਿਗਰਟ ਦਾ ਇਸਤੇਮਾਲ ਕਰਨਾ, ਸਿਗਰਟ, ਹੁੱਕਾ, ਤੰਬਾਕੂ ਦਾ ਇਸਤੇਮਾਲ ਕਰਨਾ ਵੀ ਇਹਦੇ ਕਾਰਨ ਹੁੰਦੇ ਹਨ। ਅਤੇ ਇਹਦੇ ਵਿੱਚ ਜਦੋਂ ਅਟੈਕ ਹੁੰਦਾ, ਬੜੀ ਜ਼ਬਰਦਸਤੀ, ਬੜੀ ਜ਼ਬਰਦਸਤ ਹੁੰਦਾ, ਇੱਕਦਮ ਨਜ਼ਲਾ, ਜ਼ੁਕਾਮ, ਖਾਂਸੀ, ਅੱਖਾਂ 'ਚੋਂ ਪਾਣੀ, ਨੱਕ ਭਰਿਆ ਜਾਂ ਚੱਲਣਾ, ਨੱਕ 'ਚੋਂ ਪਾਣੀ ਅਤੇ ਖਾਂਸੀ ਦਾ ਵਾਰ ਵਾਰ ਆਉਣਾ, ਅਤੇ ਇਹਦੇ ਨਾਲ ਇਹ ਸਾਡੇ ਸਾਹ ਵਾਲੀ ਨਾਲੀ ਦੇ ਵਿੱਚ ਇਨਫੈਕਸ਼ਨ, ਫੇਫੜਿਆਂ ਤੱਕ ਇਨਫੈਕਸ਼ਨ ਫੈਲ ਜਾਂਦੀ ਹੈ ਅਤੇ ਸੋਜਸ਼ ਹੋ ਜਾਂਦੀ ਹੈ। ਅਤੇ ਇਹਦੇ ਨਾਲ ਸਾਡੀ ਛਾਤੀ ਦੇ ਵਿੱਚ ਦਰਦ, ਸਾਹ ਦਾ ਤਕਲੀਫ ਨਾ ਆਉਣਾ, ਸਾਡੇ ਸਰੀਰ 'ਚ ਦਰਦ, ਸਿਰ ਦਰਦ ਅਤੇ ਸਾਡੇ ਸਰੀਰ ਦੇ ਵਿੱਚ ਦਰਦ ਨਾਲ ਬੁਖਾਰ ਹੋਣ ਦੇ ਨਾਲ ਸਰੀਰ 'ਚ ਦਰਦ ਹੋ ਜਾਂਦੀ ਹੈ। ਤਾਂ ਇਹਦੇ ਵਿੱਚ ਸਾਨੂੰ ਐਂਟੀਬਾਇਓਟਿਕਸ ਜਿਹੜੀਆਂ ਹੈਗੀਆਂ ਦਵਾਈਆਂ, ਉਹ ਜ਼ਿਆਦਾ ਕੰਮ ਨਹੀਂ ਕਰਦੀਆਂ। ਇਹਦੇ 'ਚ ਸਾਨੂੰ ਆਰਾਮ ਕਰਨਾ ਚਾਹੀਦਾ ਹੈ ਅਤੇ ਠੰਡੀਆਂ ਚੀਜ਼ਾਂ ਜਿਹੜੀਆਂ ਅਸੀਂ ਜੇ ਲੈਂਦੇ, ਉਹ ਸਾਨੂੰ ਇਹਦੇ 'ਚ ਇਸ ਬਿਮਾਰੀ ਦੇ ਵਿੱਚ ਵਾਧਾ ਕਰਦੀਆਂ ਹਨ ਅਤੇ ਸਾਨੂੰ ਆਰਾਮ ਕਰਨਾ ਚਾਹੀਦਾ ਹੈ। ਅਤੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਇਲਾਜ ਕਰਦਿਆਂ ਸਾਨੂੰ A one third, F one third ਅਤੇ ਪੀ ਵਨ ਥਰਡ ਅਤੇ ਐਸ ਟੈਨ ਥਰਡ ਅਤੇ ਸੀ ਫਾਈਵ ਜਿਹੜੀ ਹੈਗੀ ਉਹ ਥਰਡ ਅਤੇ ਪਰਮ ਵਨ ਫਸਟ ਦੇ ਵਿੱਚ ਇਹਦਾ ਮਿਕਸਚਰ ਬਣਾ ਕੇ ਸਾਨੂੰ ਇਹ ਘੰਟੇ ਘੰਟੇ ਬਾਅਦ ਜਾਂ ਪੇਸ਼ੈਂਟ ਦੀ ਕੰਡੀਸ਼ਨ ਦੇਖ ਕੇ ਉਹਨੂੰ ਦੋ ਦੋ ਘੰਟੇ ਬਾਅਦ ਜਾਂ ਘੰਟੇ ਘੰਟੇ ਬਾਅਦ ਉਹਦਾ ਇੱਕ ਇੱਕ ਚਮਚ ਪੇਸ਼ੈਂਟ ਨੂੰ ਜਿਹੜਾ ਉਹ ਸਾਨੂੰ ਦਿੰਦੇ ਰਹਿਣਾ ਚਾਹੀਦਾ ਹੈ। ਅਤੇ ਇਹ ਵਿੰਟੋਗਫ ਅਮਨ ਫਾਰਮਾਸਿਊਟੀਕਲ ਦੀ ਜੋ ਪੇਟੈਂਟ ਬਣੀ ਹੋਈ ਹੈ, ਉਹ ਇਹਦੇ ਨਾਲ ਅਲਟਰਨੇਟ ਜਿਹੜੀ ਪੇਸ਼ੈਂਟ ਨੂੰ ਦੇਣ ਦੇ ਨਾਲ ਬਹੁਤ ਹੀ ਜਲਦੀ ਫਰਕ ਪੈਂਦਾ ਹੈ। ਅਤੇ ਇਹ ਪੇਸ਼ੈਂਟ ਦੀ ਛਾਤੀ ਦੇ ਉੱਤੇ ਅਮਨ ਫਾਰਮਾਸਿਊਟੀਕਲ ਦੀ ਬਣੀ ਹੋਈ ਚੈਸਟ ਆਇੰਟਮੈਂਟ ਅਸੀਂ ਉਹਦੀ ਮਸਾਜ ਕਰਨੀ ਚਾਹੀਦੀ ਹੈ, ਜਾਂ ਸਾਨੂੰ ਇਹ ਸੀ ਫਾਈਵ, ਏ ਟੂ ਅਤੇ ਪੀ ਥ੍ਰੀ ਦੀ ਜਿਹੜੀ ਮਸਾਜ ਹੈਗੀ ਆ, ਉਹ ਸਾਨੂੰ ਛਾਤੀ 'ਤੇ ਕਰਨੀ ਚਾਹੀਦੀ ਹੈ। ਅਤੇ ਛੇ ਨੰਬਰ ਇੰਜੈਕਸ਼ਨ ਸਾਨੂੰ ਇਹਦੇ ਵਿੱਚ ਲਗਾਉਣਾ ਚਾਹੀਦਾ ਹੈ ਅਤੇ ਪੇਸ਼ੈਂਟ ਨੂੰ ਬੜੀ ਜਲਦੀ ਰਿਕਵਰੀ ਹੁੰਦੀ ਹੈ ਅਤੇ ਪੇਸ਼ੈਂਟ ਬਹੁਤ ਜਲਦੀ ਠੀਕ ਹੋ ਜਾਂਦਾ ਹੈ। ਅਤੇ ਜੇਕਰ ਕਰੋਨਿਕ ਕੇਸ ਦੇ ਵਿੱਚ ਦੇਖਿਆ ਜਾਵੇ ਤਾਂ ਇਸੇ ਮੈਡੀਸਨ ਦਾ ਜਿਹੜਾ ਡਿਊਰੇਸ਼ਨ ਆ, ਉਹਨੂੰ ਇਹ ਤਕਰੀਬਨ ਲਾਈਟ ਕਰਕੇ ਥਰਡ ਨੂੰ ਫਿਫਥ ਦੇ ਵਿੱਚ, ਜਾਂ ਪੇਸ਼ੈਂਟ ਨੂੰ ਕੋਈ ਬਹੁਤ ਕਰੋਨਿਕ ਪੁਰਾਣਾ ਕੇਸ ਹੈ, ਫਿਫਥ ਦੇ ਵਿੱਚ ਅਸੀਂ ਟੈਂਥ ਦੇ ਵਿੱਚ ਵੀ ਉਸ ਪੇਸ਼ੈਂਟ ਨੂੰ ਇਹ ਮਿਕਸਚਰ ਜਿਹੜਾ ਹੈਗਾ ਉਹ ਅਸੀਂ ਦੇ ਸਕਦੇ ਹਾਂ। ਅਤੇ ਤਕਰੀਬਨ ਅਕਿਊਟ ਜਿਹੜੀ ਇਹ ਬ੍ਰੌਂਕਾਈਟਸ ਦੇ ਜੇ ਕੋਈ ਪ੍ਰੋਬਲਮ ਹੈ, ਜੇ ਬਿਮਾਰੀ ਹੈ, ਤਾਂ ਸਾਨੂੰ ਛੇ ਨੰਬਰ ਇਹਦੇ ਨਾਲ ਇੰਜੈਕਸ਼ਨ ਲਾਉਣਾ ਚਾਹੀਦਾ। ਜੇਕਰ ਕਰੋਨਿਕ ਦੇ ਵਿੱਚ ਹੈ ਤੇ ਸਾਨੂੰ ਸੱਤ ਨੰਬਰ ਇੰਜੈਕਸ਼ਨ ਲਾਉਣਾ ਚਾਹੀਦਾ ਹੈ ਅਤੇ ਬਲੀਡ ਐਕਸਡੀ ਜਿਹੜੀ ਹੈ ਉਹ ਸਾਨੂੰ ਪੰਜ ਪੰਜ ਜਾਂ ਦਸ ਦਸ ਡਰੋਪ ਜਿਹੜੇ ਪੇਸ਼ੈਂਟ ਨੂੰ ਤਿੰਨ ਤੋਂ ਚਾਰ ਟਾਈਮ ਦੇਣੀ ਚਾਹੀਦੀ ਹੈ। ਅਤੇ ਅੱਜ ਦਾ ਮੇਰਾ ਟੋਪਿਕ ਸਿਰਫ ਇਹੀ ਹੈ। ਅਤੇ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮੈਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ, ਤੁਹਾਡੀ ਜਾਣਕਾਰੀ ਲਈ ਸ਼ੇਅਰ ਕਰਦਾ ਰਹਾਂਗਾ। ਅਤੇ ਮੈਂ ਆਪ ਦਾ ਬਹੁਤ ਬਹੁਤ ਧੰਨਵਾਦ।